ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਹੁਣਾਂ ਦੀ ਪਤਨੀ ਕਿਰਨਦੀਪ ਕੌਰ ਉਹਨਾਂ ਨੂੰ ਮਿਲਣ ਦੇ ਲਈ ਪਹੁੰਚੇ ਨੇ। ਅੰਮ੍ਰਿਤਪਾਲ ਦੇ ਨਾਲ ਕਿਰਨਦੀਪ ਕੌਰ ਨੇ ਮੁਲਾਕਾਤ ਕਰਨੀ ਹੈ। ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਜਿੱਤ ਚੁੱਕੇ ਨੇ। 1,97,120 ਵੋਟਾਂ ਦੇ ਨਾਲ ਅੰਮ੍ਰਿਤਪਾਲ ਨੂੰ ਜਿੱਤ ਹਾਸਲ ਹੋਈ ਹੈ। ਅੰਮ੍ਰਿਤਪਾਲ 1 ਸਾਲ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। 1 ਸਾਲ ਤੋਂ ਜ਼ਿਆਦਾ ਵਕਤ ਹੀ ਹੋ ਗਿਆ ਜਦੋਂ ਤੋਂ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ। NSA ਦੇ ਤਹਿਤ ਨੈਸ਼ਨਲ ਸਿਕਿਉਰਿਟੀ ਐਕਟ, ਰਾਸ਼ਟਰੀ ਸੁਰੱਖਿਆ ਕਾਨੂੰਨ ਉਹਨਾਂ ਤੇ ਲਾਇਆ ਗਿਆ ਸੀ। ਅਜਨਾਲਾ ਦੇ ਵਿੱਚ ਥਾਣੇ ਤੇ ਹਮਲਾ ਕਰਨ ਦਾ ਇਲਜ਼ਾਮ ਹੈ। ਇਸ ਤੋਂ ਇਲਾਵਾ ਉਹਨਾਂ ਦੀਆਂ ਸਟੇਟਮੈਂਟਸ, ਖਾਲਿਸਤਾਨ ਨੂੰ ਲੈ ਕੇ ਉਹਨਾਂ ਦੀਆਂ ਬਿਆਨਬਾਜ਼ੀਆਂ, ਇਹ ਸਭ ਨੂੰ ਲੈ ਕੇ ਜਿਹੜੀਆਂ ਖੁਫੀਆ ਏਜੰਸੀਆਂ ਉਹਨਾਂ ਦੇ ਵੱਲੋਂ ਇੱਕ ਡੋਜ਼ੀਅਰ ਤਿਆਰ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਤੇ NSA ਲਗਾ ਦਿੱਤਾ ਗਿਆ। NSA ਲਗਾਉਣ ਤੋਂ ਬਾਅਦ ਉਹ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਪਰ ਲੋਕ ਸਭਾ ਚੋਣਾਂ ਲੜਨ ਦਾ ਫੈਸਲਾ ਕੀਤਾ। ਚੋਣਾਂ ਲੜੀਆਂ ਤੇ ਕਰੀਬ 2 ਲੱਖ ਵੋਟਾਂ, 1,97,000 ਤੋਂ ਜ਼ਿਆਦਾ ਵੋਟਾਂ ਦੇ ਫਰਕ ਨਾਲ ਉਹ ਖਡੂਰ ਸਾਹਿਬ ਤੋਂ ਚੋਣ ਜਿੱਤ ਵੀ ਗਏ। ਸੋ ਹੁਣ ਅੱਗੇ ਦੀ ਰਣਨੀਤੀ ਕੀ ਹੋ ਸਕਦੀ ਹੈ ਪੰਜਾਬ ਨੂੰ ਲੈ ਕੇ ਵੀ ਤੇ ਮੁਲਕ ਦੇ ਵਿੱਚ ਜਿਸ ਤਰ੍ਹਾਂ ਸਿਆਸਤ ਦੀ ਤਸਵੀਰ ਉੱਭਰੀ ਹੈ, ਉਸ ਤੋਂ ਬਾਅਦ ਅੰਮ੍ਰਿਤਪਾਲ ਦੇ ਲਈ ਕਿਹੜੀ ਧਿਰ ਹੈਗੀ ਜਿਹੜੀ ਉਹ ਸੂਟ ਕਰੇਗੀ? ਇਹ ਕਈ ਸਵਾਲ ਨੇ। ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਖਾਲਸਾ, ਇਹਨਾਂ ਸਾਰਿਆਂ ਦੇ ਲਈ ਕਿਹੜੀ ਧਿਰ ਸੂਟ ਕਰਦੀ ਹੈ? ਕਾਂਗਰਸ ਦੇ ਨਾਲ ਇਤਿਹਾਸਕ ਵਖਰੇਵੇਂ ਨੇ ਤੇ ਭਾਜਪਾ ਦੇ ਨਾਲ ਵਰਤਮਾਨ ਵਖਰੇਵੇਂ ਨੇ। ਸੋ ਇਹ ਸਾਰਿਆਂ ਦੇ ਵਿਚਕਾਰ ਕੋਈ ਰਾਹ ਵੀ ਕੱਢਣਾ ਹੈ। ਪਰ ਇਸੇ ਵਿਚਕਾਰ ਪਰਿਵਾਰਕ ਮੁਲਾਕਾਤ ਦੀ ਖਬਰ ਹੈ। ਅੰਮ੍ਰਿਤਪਾਲ ਦੀ ਪਤਨੀ ਕਿਰਨਦੀਪ ਕੌਰ ਉਹਨਾਂ ਨੂੰ ਮਿਲਣ ਦੇ ਲਈ ਡਿਬਰੂਗੜ੍ਹ ਜੇਲ੍ਹ ਪਹੁੰਚੇ ਨੇ। ਤਸਵੀਰਾਂ ਡਿਬਰੂਗੜ੍ਹ ਜੇਲ੍ਹ ਦੀਆਂ, ਅਸਮ ਦੀਆਂ, ਜਦੋਂ ਕਿਰਨਦੀਪ ਕੌਰ ਜਿਹੜੀ ਉਹਨਾਂ ਦੀ ਪਤਨੀ ਹੈ ਉਹ ਅੰਮ੍ਰਿਤਪਾਲ ਨੂੰ ਮਿਲਣ ਦੇ ਲਈ ਡਿਬਰੂਗੜ੍ਹ ਪਹੁੰਚੇ ਨੇ ਉਹਨਾਂ ਦੀ ਜਿੱਤ ਤੋਂ ਇੱਕ ਦਿਨ ਬਾਅਦ। ਅੰਮ੍ਰਿਤਪਾਲ ਆਪਣੇ ਬਾਕੀ ਸਾਥੀਆਂ ਦੇ ਨਾਲ 1 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਜਦੋਂ ਤੋਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। NSA ਦੇ ਤਹਿਤ ਉਹਨਾਂ ਦੀ ਨਜ਼ਰਬੰਦੀ ਕੀਤੀ ਹੋਈ ਹੈ, ਰਾਸ਼ਟਰੀ ਸੁਰੱਖਿਆ ਕਾਨੂੰਨ।
ਸੋ ਇਹ ਜਿੱਤ ਹਾਰ ਦਾ ਅੰਕੜਾ ਹੈ। ਹਾਲਾਂਕਿ ਕੱਲ ਜਦੋਂ ਇਹ ਅੱਗੇ ਚੱਲ ਰਹੇ ਸੀ, ਉਦੋਂ 1,70,000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਸੀ, ਪਰ ਫਾਈਨਲ ਜਿਹੜਾ ਫਿਗਰ ਹੈ ਚੋਣ ਕਮਿਸ਼ਨ ਦੇ ਵੱਲੋਂ ਜਾਰੀ ਕੀਤਾ ਗਿਆ, ਉਹਦੇ ਮੁਤਾਬਕ 1,97,000 ਤੋਂ ਜ਼ਿਆਦਾ ਵੋਟਾਂ ਦੇ ਨਾਲ ਅੰਮ੍ਰਿਤਪਾਲ ਦੀ ਜਿੱਤ ਹੋਈ ਹੈ। ਆਪਣੇ ਜਿਹੜੇ ਨੇੜਲੇ ਕੰਪੀਟੀਟਰ ਨੇ ਕੁਲਬੀਰ ਸਿੰਘ ਜ਼ੀਰਾ ਕਾਂਗਰਸ ਤੋਂ, ਉਹਨਾਂ ਨੂੰ 1,97,000 ਤੋਂ ਜ਼ਿਆਦਾ ਵੋਟਾਂ ਦੇ ਫਰਕ ਨਾਲ ਉਹਨਾਂ ਨੇ ਹਰਾਇਆ। ਇਸ ਵਾਰ ਤਰਨਤਾਰਨ ਦੇ ਪੂਰੇ ਇਲਾਕੇ ਦੇ ਵਿੱਚ ਲੋਕਾਂ ਨੇ ਭਰ ਭਰ ਕੇ ਵੋਟਾਂ ਅੰਮ੍ਰਿਤਪਾਲ ਨੂੰ ਦਿੱਤੀਆਂ ਨੇ। ਤਰਨਤਾਰਨ ਡਿਸਟ੍ਰਿਕਟ, ਜਿਸ ਨੂੰ ਡੀਲਿਮਿਟੇਸ਼ਨ ਤੋਂ ਬਾਅਦ ਜਿਹੜੀ ਸੀਟ ਹੈਗੀ ਉਹ ਬਦਲ ਕੇ ਖਡੂਰ ਸਾਹਿਬ ਕਰ ਦਿੱਤੀ ਗਈ। ਖਡੂਰ ਸਾਹਿਬ ਉਹ ਸੀਟ ਜਿਹੜੀ ਤਿੰਨੇ ਪੰਜਾਬ ਦੇ ਰੀਜਨ ਹੈਗੇ ਜਿਹੜੇ ਉਹਨਾਂ 'ਚ ਪੈਂਦੀ ਹੈ, ਮਾਝਾ, ਮਾਲਵਾ, ਦੁਆਬਾ। ਮਾਲਵੇ ਦਾ ਜ਼ੀਰਾ ਹਲਕਾ ਖਡੂਰ ਸਾਹਿਬ 'ਚ ਪੈਂਦਾ ਹੈ। ਇਸ ਤੋਂ ਇਲਾਵਾ ਦੁਆਬੇ ਦੇ ਕਪੂਰਥਲਾ ਹਲਕਾ ਜਿਹੜਾ ਉਹ ਖਡੂਰ ਸਾਹਿਬ ਦਾ ਹਿੱਸਾ ਹੈ ਤੇ ਬਾਕੀ ਤਰਨਤਾਰਨ ਦਾ ਜਿਹੜਾ ਇਲਾਕਾ ਹੈ ਉਹ ਖਡੂਰ ਸਾਹਿਬ ਸੀਟ ਦਾ ਹਿੱਸਾ ਹੈ। ਤਰਨਤਾਰਨ ਉਹ ਜ਼ਿਲ੍ਹਾ ਹੈ ਜਿੱਥੇ 90% ਤੋਂ ਜ਼ਿਆਦਾ ਸਿੱਖ ਆਬਾਦੀ ਹੈ। ਇਸ ਕਰਕੇ ਇਹਨੂੰ ਸਹੀ ਅਰਥਾਂ 'ਚ ਪੰਥਕ ਸੀਟ ਕਿਹਾ ਜਾਂਦਾ ਹੈ, ਜਿੱਥੇ ਸਿੱਖ ਸੈਂਟੀਮੈਂਟ ਹੈ ਜਿਹੜਾ ਉਹ ਡਰਾਈਵ ਕਰਦਾ ਹੈ ਇਲੈਕਸ਼ਨ ਦੇ ਵਿੱਚ, ਮਤਲਬ ਅਹਿਮ ਭੂਮਿਕਾ ਅਦਾ ਕਰਦਾ ਹੈਗਾ। ਸੋ ਉਸੇ ਸਿੱਖ ਸੈਂਟੀਮੈਂਟ ਦੇ ਸਹਾਰੇ ਅੰਮ੍ਰਿਤਪਾਲ ਸਿੰਘ ਹੈਗੇ ਜਿਹੜੇ ਉਹ ਲੋਕ ਸਭਾ ਦੀਆਂ ਪੌੜੀਆਂ ਚੜ੍ਹ ਗਏ। ਵੱਡੀ ਜਿੱਤ ਉਹਨਾਂ ਨੇ ਹਾਸਲ ਕੀਤੀ ਹੈ। ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਮਾਰਜਨ ਦੇ ਨਾਲ ਅੰਮ੍ਰਿਤਪਾਲ ਸਿੰਘ ਦੀ ਹੀ ਜਿੱਤ ਹੋਈ ਹੈ।